ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਹਨ, ਜਿਨ੍ਹਾਂ ਵਿੱਚ ਮਾਝਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ ਹੈ। ਰਮਦਾਸ, ਗੱਗੋਮਾਹਲ ਅਤੇ ਹੋਰ ਕਈ ਪਿੰਡ ਬੁਰੇ ਹਾਲਾਤਾਂ ਤੋਂ ਗੁਜ਼ਰ ਰਹੇ ਨੇ। ਹੜ੍ਹ ਪੀੜਤ ਲੋਕਾਂ ਕੋਲ ਨਾ ਤਾਂ ਰਾਸ਼ਨ ਹੈ, ਨਾ ਹੀ ਪਸ਼ੂਆਂ ਲਈ ਚਾਰਾ। ਜਿੱਥੇ ਪੂਰਾ ਪੰਜਾਬ ਹੜ੍ਹ ਪੀੜਤਾਂ ਦੀ ਮਦਦ ਲਈ ਉਪਰਾਲੇ ਕਰ ਰਿਹਾ ਹੈ, ਉੱਥੇ ਹੀ ਹੁਣ ਗੁਮਟਾਲਾ ਪਿੰਡ ਦੇ ਨੌਜਵਾਨ ਵੀ ਮੈਦਾਨ ਵਿੱਚ ਉਤਰ ਆਏ ਹਨ। ਸੋਮਵਾਰ ਦੀ ਸਵੇਰ ਯੂਥ ਕਾਂਗਰਸੀ ਆਗੂ ਅਤੇ ਸਮਾਜ ਸੇਵਕ ਮਨਜੀਤ ਸਿੰਘ ਅਤੇ ਹਰਮਨ ਗੁਮਟਾਲਾ ਦੀ ਅਗਵਾਈ ਹੇਠ ਅੱਠ ਟਰਾਲੀਆਂ ਭਰ ਕੇ ਲੰਗਰ ਅਤੇ ਪਸ਼ੂਆਂ ਲਈ ਚਾਰਾ ਹੜ੍ਹ ਪੀੜਤ ਇਲਾਕਿਆਂ ਵਿੱਚ ਭੇਜਿਆ ਗਿਆ। ਹਰਮਨ ਗੁਮਟਾਲਾ ਨੇ ਆਖਿਆ ਕਿ ਇਹ ਸੇਵਾ ਨਿਰੰਤਰ ਜਾਰੀ ਰਹੇਗੀ, ਕਿਉਂਕਿ ਪੰਜਾਬ ਸਾਡਾ ਹੈ ਅਤੇ ਪੰਜਾਬੀ ਵੀ ਸਾਡੇ ਹਨ। ਹੜ੍ਹ ਪੀੜਤਾਂ ਦੀ ਸੇਵਾ ਲਈ ਪਿੰਡ ਦੇ ਨੌਜਵਾਨ ਅਤੇ ਬਜ਼ੁਰਗ ਸਭ ਵੱਡੀ ਗਿਣਤੀ ਵਿੱਚ ਰਵਾਨਾ ਹੋਏ।
ਗੁਰੂ ਪਿਆਰਿਓ, ਸਾਰੀ ਸਾਧ ਸੰਗਤ ਨੂੰ ਪਤਾ ਵਾ ਕਿ ਜਿਹੜੀ ਆਫਤ ਇੱਕ ਕੁਦਰਤੀ ਆਈ ਆ ਅਜਨਾਲੇ ਹਲਕੇ ਦੇ ਵਿੱਚ, ਤਕਰੀਬਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇਹ ਚੀਜ਼ ਆਈ ਆ, ਪਰ ਸਾਨੂੰ ਤਕਰੀਬਨ ਕਹਿ ਲਓ ਕਿ ਜਿਹੜਾ ਸਾਡਾ ਸਾਨੂੰ ਨਾਲ ਲੱਗਦਾ ਜਿਹੜੀ ਚੀਜ਼ ਉਹ ਹੈਗਾ ਅਜਨਾਲਾ ਰਾਵੀ ਦਰਿਆ, ਜਿਹੜਾ ਉੱਥੇ ਜਿਹੜੀ ਚੀਜ਼ ਆਈ ਆ ਉਹ ਉਹਦੇ ਦਰਮਿਆਨ ਦੇ ਵਿੱਚ ਅਸੀਂ ਇਹ ਸਾਰਾ ਅੱਜ ਕੱਲ੍ਹ ਅਸੀਂ ਗਏ ਹਾਂ ਸਿਰਫ ਇਹ ਚੀਜ਼ ਵੇਖਣ ਕਿ ਕਿੱਥੇ ਚੀਜ਼ ਕਿਹੜੀ ਚੀਜ਼ ਦੀ ਲੋੜ ਹੈ, ਕਿਹੜੀ ਨਹੀਂ ਗਾ। ਸਾਰਾ ਬੰਨ੍ਹ ਤੱਕ ਵੇਖ ਕੇ ਆਏ ਹਾਂ, ਕਿੰਨਾ ਬੰਨ੍ਹ ਟੁੱਟਾ ਕਿੰਨਾ ਨਹੀਂ। ਹੁਣ ਉਹ ਪੰਜ ਸੱਤ ਪਿੰਡ ਆ ਜਿੱਥੇ ਸਹੀ ਮਾਇਨੇ 'ਚ ਚੀਜ਼ ਨਹੀਂ ਗਈ, ਉਹਦੇ ਵਾਸਤੇ ਅਸੀਂ ਪਸ਼ੂਆਂ ਲਈ ਚਾਰਾ ਅਤੇ ਨਾਲ ਪੰਜ ਸੱਤ ਟਰਾਲੇ ਤੂੜੀ ਦੇ, ਨਾਲ ਤਿੰਨ ਕੁ ਟਰਾਲੇ ਚਾਰੇ ਦੇ ਆ, ਉਹਦੇ ਨਾਲ ਨਾਲ ਆਪਣੇ ਇਨਸਾਨਾਂ ਵਾਸਤੇ ਦਾਲਾਂ ਵਾ ਤਿੰਨ ਚਾਰ ਕੁਇੰਟਲ ਪੰਜ ਕੁਇੰਟਲ, ਨਾਲ ਉਹਦੇ ਪ੍ਰਸ਼ਾਦੇ ਆ ਚਾਰ ਪੰਜ ਕੁਇੰਟਲ। ਵੀ ਇਹ ਸਿਰਫ ਸਾਡੇ ਨਗਰ ਵੱਲੋਂ ਅਸੀਂ ਆਪਣੇ ਨਿੱਜੀ ਨਾਲ ਪਾਣੀ ਲਾ ਲਓ ਕਿ ਤਿੰਨ ਚਾਰ ਸੌ ਪੇਟੀ ਪਾਣੀ ਦੀ ਆ, ਉਹ ਅਸੀਂ ਆਪ ਸਾਡੀ ਟੀਮ ਆ। ਵੇਖੋ ਆਹ ਮੁੰਡੇ ਵੇਖ ਲਓ ਇੱਧਰ ਸਾਰੇ, ਇਹ ਨਾਲ ਅਸੀਂ ਆਪਣੇ ਪਿੰਡੋਂ ਖੜਨ ਲੱਗੇ ਹਾਂ ਅਤੇ ਘਰ ਘਰ ਪ ਪਹੁੰਚਾਉਣੇ ਅਸੀਂ, ਅਤੇ ਜਿਹੜਾ ਕਿ ਸਹੀ ਮਾਇਨੇ 'ਚ ਉਹਨਾਂ ਦੇ ਕੋਲ ਪਹੁੰਚ ਸਕੇ। ਅਤੇ ਸੋ ਇ ਇੱਥੋਂ ਤੱਕ ਨਹੀਂ ਗਾ ਕਿ ਅਸੀਂ, ਮੈਂ ਸਾਰਿਆਂ ਨੂੰ ਕਹਿੰਦਾ ਕਿ ਐਵੇਂ ਨਾ ਕਿਤੇ ਇੱਥੋਂ ਹੋਣ ਹੀ ਸਾਰਾ ਜ਼ੋਰ ਲਾ ਲਿਓ, ਇਹ ਅਜੇ ਐਂਡ ਇਸ ਚੀਜ਼ ਦਾ ਬੜਾ ਦੂਰ ਆ, ਅਜੇ ਪੈਲੀਆਂ ਬਣਨੀਆਂ ਪੱਧਰੀਆਂ ਹੋਣੀਆਂ, ਅਜੇ ਇਹਦੇ ਬਾਅਦ 'ਚੋਂ ਪਤਾ ਨਹੀਂ ਗਾ ਕਿ ਕਿਹਦੀ ਕਿ ਪੈਲੀ ਕਿੱਥੇ ਰਹਿ ਜਾਣੀ ਆ। ਉਹ ਪੈਲੀਆਂ ਬਣਨੀਆਂ ਵਾ, ਪੱਧਰੀਆਂ ਹੋਣੀਆਂ ਵਾ, ਉਦੋਂ ਕਣਕਾਂ ਬੀਜਣੀਆਂ ਵਾ, ਉਦੋਂ ਬੜਾ ਜ਼ੋਰ ਲੱਗਣਾ ਆਪਣਾ। ਸੋ ਇਸ ਕਰਕੇ ਆਪਣੀ ਐਨਰਜੀ ਸਾਰੇ ਸਾਂਭ ਕੇ ਰੱਖੋ ਤਾਂ ਕਿ ਉੱਥੋਂ ਤੱਕ ਆਪਾਂ ਇਹਨਾਂ ਦੇ ਨਾਲ ਨਿਭ ਸਕੀਏ। ਸੋ ਮੈਂ ਇਹੋ ਹੀ ਆ ਕਿ ਸਾਰੇ ਭੈਣ ਭਰਾ ਜਿੱਥੇ ਜਿੱਥੇ ਜਿਹਦੇ ਲਾਗੇ ਲਾਗੇ ਜਿਹਦਾ ਹੈਗਾ ਵਾ, ਉਹ ਉੱਥੋਂ ਉੱਥੇ ਪਹੁੰਚ ਕੇ ਆਪਣੀ ਸੇਵਾ ਕਰੇ, ਕਿਉਂਕਿ ਪੰਜਾਬ ਹੀ ਪੰਜਾਬ ਦੇ ਨਾਲ ਖੜ੍ਹਦਾ ਵਾ। ਅਤੇ ਬਾਕੀ ਤੁਸੀਂ ਵੇਖ ਹੀ ਲਿਆ ਕਿ ਇੱਕ ਵਾਰੀ ਕਿਹੜੇ ਤਰੀਕੇ ਦੇ ਨਾਲ ਆਪਣੇ ਮਝੈਲਾਂ 'ਚ ਰੋਸ ਬੜਾ ਵਾ, ਪਰ ਅੱਖਾਂ 'ਤੇ ਜਾਂ ਆਪਣਾ ਕਹਿ ਲਓ ਚਿਹਰੇ 'ਤੇ ਫਿਰ ਵੀ ਖੁਸ਼ੀ ਆ ਕਿ ਖੁਸ਼ ਹੋ ਕੇ ਸਾਰਿਆਂ ਨੂੰ ਮਿਲਦੇ ਆ। ਅਤੇ ਇਸ ਕਰਕੇ ਇਹੋ ਹੀ ਆ ਸਾਰਾ ਕੁਛ। ਅਤੇ ਸ਼ੁਰੂ ਫਿਰ ਮੈਂ ਆਪਣੇ ਨਗਰ ਦਾ ਜਾਂ ਜਿੰਨੇ ਬਾਹਰੋਂ ਸੱਜਣਾ ਦਾ ਸਾਰਿਆਂ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ।
ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਤੇ ਮਾਝਾ ਕੁਝ ਜਿਹੜਾ ਹੈ ਉਹ ਜ਼ਿਆਦਾ ਹੀ ਪ੍ਰਭਾਵਿਤ ਹੋਇਆ ਹੈ।
ਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ ਪੂਰਾ ਪੰਜਾਬ ਜਿੱਥੇ ਇਕਜੁੱਟ ਹੈ, ਉੱਥੇ ਹੀ ਹੁਣ ਪਿੰਡ ਗੁਮਟਾਲਾ ਦੇ ਨੌਜਵਾਨ ਵੀ ਇਸ ਮੈਦਾਨ ਵਿੱਚ ਉਤਰ ਆਏ ਨੇ। ਸੋਮਵਾਰ ਨੂੰ ਨੌਜਵਾਨਾਂ ਵੱਲੋਂ ਵੱਡੀ ਮਾਤਰਾ ਦੇ ਵਿੱਚ ਹੜ੍ਹ ਪੀੜਤ ਲੋਕਾਂ ਦੇ ਲਈ ਜਿੱਥੇ ਲੰਗਰ ਭੇਜਿਆ ਗਿਆ ਹੈ, ਉੱਥੇ ਹੀ ਟਰਾਲੀਆਂ ਭਰ ਕੇ ਪਸ਼ੂਆਂ ਦੇ ਲਈ ਚਾਰਾ ਵੀ ਭੇਜਿਆ ਗਿਆ ਹੈ। ਸੋ ਅਪੀਲ ਇਹੀ ਕਰਦੇ ਹਾਂ ਕਿ ਹੜ੍ਹ ਪੀੜਤਾਂ ਦੀ ਮਦਦ ਹੋਣੀ ਚਾਹੀਦੀ ਹੈ, ਭਾਵੇਂ ਉਹ ਸਮਾਜ ਸੇਵਾ ਹੋਵੇ, ਸਮਾਜ ਸੇਵਕ ਹੋਣ, ਚਾਹੇ ਸਰਕਾਰਾਂ ਹੋਣ। ਕੈਮਰਾਮੈਨ ਨਰੇਸ਼ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।